ਪੰਜਾਬ ਵਿੱਚ ਆਏ ਹੜ੍ਹਾਂ ਤੋਂ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਲਗਾਤਾਰ ਆਪਣੀ ਨਿਗਾਹ ਪੰਜਾਬ ਦੇ ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਉੱਤੇ ਬਣਾਈ ਹੋਈ ਹੈ। ਇਸੇ ਹੀ ਸਿਲਸਿਲੇ ਵਿੱਚ ਕੇਂਦਰੀ ਮੰਤਰੀ ਹਰਸ਼ ਮਲਹੋਤਰਾ ਵੱਲੋਂ Kapurthala ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਮੀਟਿੰਗ ਕੀਤੀ ਗਈ ਅਤੇ ਹੜ੍ਹ ਤੋਂ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕੇਂਦਰੀ ਮੰਤਰੀ ਹਰਸ਼ ਮਲਹੋਤਰਾ ਨੇ ਕਿਹਾ ਕਿ ਇਸ ਵੇਲੇ ਪੰਜਾਬ ਸਰਕਾਰ ਨੂੰ ਵੀ ਰਾਜਨੀਤੀ ਤੋਂ ਉੱਪਰ ਉੱਠ ਕੇ ਲੋਕ ਸੇਵਾ ਵੱਲ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਲੋਕਾਂ ਨੂੰ ਮੁੜ ਬਹਾਲ ਕੀਤਾ ਜਾਵੇ, ਉਹਨਾਂ ਦੀ ਜ਼ਿੰਦਗੀ ਨੂੰ ਦੁਬਾਰਾ ਤੋਂ ਲੀਹਾਂ ਤੇ ਲਿਆਂਦਾ ਜਾ ਸਕੇ।
Kapurthala ਡਿਸਟ੍ਰਿਕਟ 'ਚ ਜਿਹੜਾ Flood ਹਿੱਟ ਏਰੀਆਜ਼ ਹੈ, ਉਹਨਾਂ ਦਾ Flood ਹਿੱਟ ਏਰੀਆਜ਼ ਦੇ ਵਿੱਚ, ਕਿਉਂਕਿ ਹੁਣ ਪਾਣੀ ਰਿਸੀਡ ਕਰ ਰਿਹਾ ਹੈ, ਇੱਥੇ ਕੋਈ ਬਿਮਾਰੀ ਤੇ ਨਹੀਂ ਫੈਲ ਰਹੀ, ਰੋਡਸ ਦੀ ਪੋਜੀਸ਼ਨ ਕੀ ਹੈਗੀ ਹੈ, ਲੋਕਾਂ ਦੇ ਕੰਪਨਸੇਸ਼ਨ ਦੀ ਪ੍ਰੋਸੈਸ ਸ਼ੁਰੂ ਹੋ ਗਿਆ ਹੈ ਔਰ ਅਗਰ ਸਕੂਲਸ ਡੈਮੇਜਸ ਹੋਏ ਹੈ ਤੇ ਉਹਨਾਂ ਦਾ ਅੱਗੇ ਕਿਸ ਤਰ੍ਹਾਂ ਕਰਨਾ ਹੈ, ਉਹਨਾਂ ਦੀ ਰਿਪੇਅਰਿੰਗ ਦੇ ਬਾਰੇ 'ਚ, ਨੈਸ਼ਨਲ ਹਾਈਵੇਜ਼ ਜਿਹੜੇ ਰੇਨ ਦੀ ਵਜ੍ਹਾ ਕਰਕੇ ਡੈਮੇਜ ਹੋਇਆ ਹੈ ਜਾਂ Flood ਦੀ ਵਜ੍ਹਾ ਕਰਕੇ ਡੈਮੇਜ ਹੋਇਆ ਹੈ, ਉਹਨਾਂ ਸਭ ਚੀਜ਼ਾਂ ਦਾ ਅੱਜ ਰਿਵਿਊ ਕੀਤਾ ਹੈ। ਔਰ ਮੈਂ ਐਸਾ ਮੰਨਣਾ ਕਿ ਕੇਂਦਰ ਸਰਕਾਰ ਨੇ ਜੋ relief fund, flood relief fund Modi ji ਦੀ ਸਰਕਾਰ ਨੇ, ਜਦ ਸਵੈਮ ਮੋਦੀ ਜੀ ਆਏ ਸੀ ਤੇ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕੀਤਾ ਸੀ ਪੰਜਾਬ ਲਈ ਔਰ ਉਸ ਤੋਂ ਪਹਿਲੇ ਬਾਰਾਂ ਹਜ਼ਾਰ ਕਰੋੜ ਰੁਪਏ ਅਨਾਉਂਸ ਕੀਤਾ ਹੋਇਆ ਹੈ ਔਰ ਉਹ ਸਟੇਟ ਗਵਰਨਮੈਂਟ ਨੂੰ ਡਿਸਬਰਸ ਕਰਨਾ ਸ਼ੁਰੂ ਕੀਤਾ ਹੈ। ਅੱਜ ਸਾਰੇ ਆਫੀਸਰਸ ਨਾਲ ਬੈਠ ਕੇ Flood ਰਿਲੀਫ, ਕੰਪਨਸੇਸ਼ਨ, ਉਹਨਾਂ ਸਭ ਚੀਜ਼ਾਂ ਦਾ ਰਿਵਿਊ ਕੀਤਾ ਹੈ ਔਰ ਕੋਈ ਮੇਜਰ ਬਿਮਾਰੀ ਤੇ ਨਹੀਂ ਫੈਲ ਰਹੀ, ਉਹਦੇ ਵਾਸਤੇ ਡਾਇਰੈਕਸ਼ਨਸ ਹੈਲਥ ਡਿਪਾਰਟਮੈਂਟ ਨੂੰ ਵੀ ਦਿੱਤੀਆਂ ਹੈ ਤਾਂ ਕਿ ਉਹ ਲੋਕ ਵੀ ਉਹਦੀ ਸਕਰੀਨਿੰਗ ਠੀਕ ਨਾਲ ਕਰਨ, ਫੋਗਿੰਗ ਹੋਏ, ਸਪਰੇ ਹੋਏ, ਤਾਂ ਕਿ ਕੋਈ ਵੈਕਟਰ ਬੋਰਨ ਡਿਜ਼ੀਜ਼ ਨਾ ਸਪਰੈਡ ਹੋਏ। ਇਹਨਾਂ ਸਭ ਚੀਜ਼ਾਂ ਦਾ ਅੱਜ ਰਿਵਿਊ।
ਜਿਹੜਾ ਤਾਲਮੇਲ ਸੀਗਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ, ਖਾਸ ਤੌਰ ਦੇ ਉੱਪਰ ਅੰਕੜਿਆਂ ਨੂੰ ਲੈ ਕੇ ਵੀ, ਇੱਥੇ ਅੰਕੜੇ ਕੁਝ ਹੋਰ ਪੇਸ਼ ਕੀਤੇ ਜਾ ਰਹੇ ਸੀ, ਕੇਂਦਰ ਤੱਕ ਪਹੁੰਚ ਰਹੇ ਅੰਕੜਿਆਂ ਦੇ ਵਿੱਚ ਵੱਡੀਆਂ ਤਬਦੀਲੀਆਂ ਆਈਆਂ, ਉਹਨਾਂ ਨੂੰ ਲੈ ਕੇ ਹੁਣ ਤੱਕ ਐਨਾਲਿਸਿਸ ਦੇ ਵਿੱਚ ਕੋਈ ਆਈ?
ਦੇਖੋ, ਇਸ ਵੇਲੇ ਜਿਹੜਾ ਕੰਸਰਨ ਹੈ ਉਹ ਸਾਡੇ ਵਾਸਤੇ ਇਹ ਗੱਲ ਪੋਲੀਟੀਕਲ ਨਹੀਂ ਹੈ।
ਹਾਂ। ਹੂੰ।
ਅਸੀਂ ਇਹਦੇ ਉੱਤੇ ਰਾਜਨੀਤੀ ਵੀ ਨਹੀਂ ਕਰਨਾ ਚਾਹੁੰਦੇ, ਕੇਂਦਰ ਸਰਕਾਰ ਇਹਦੇ ਉੱਤੇ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦੀ ਹੈ।
ਹੂੰ। ਹੂੰ।
ਸਾਡਾ ਪਰਪਸ ਹੈ ਕਿ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਜਿਹੜੇ Flood ਹਿੱਟ ਹੋਏ ਹੈ, ਜਿਨ੍ਹਾਂ ਦੀ ਫਸਲਾਂ ਖਰਾਬ ਹੋ ਗਈਆਂ, ਜਿਨ੍ਹਾਂ ਦੇ ਘਰ ਟੁੱਟ ਗਏ ਹੈ, ਪਿੰਡ ਦੇ ਪਿੰਡ ਦੇ ਵਿੱਚ ਪੂਰਾ ਦਾ ਪੂਰਾ ਪਾਣੀ ਭਰਿਆ ਹੋਇਆ ਹੈ ਜਾਂ ਹੁਣ ਨਿਕਲਣਾ ਸ਼ੁਰੂ ਹੋ ਗਿਆ ਹੈ, ਉਹਨਾਂ ਨੂੰ ਰੀਹੈਬਿਲਿਟੇਟ ਠੀਕ ਤਰ੍ਹਾਂ ਕੀਤਾ ਜਾਏ।
ਹੂੰ। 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 ਹੂੰ।
ਉਹਨਾਂ ਦੇ ਪਸ਼ੂ ਜਾਂ ਤੇ ਬਹਿ ਗਏ ਹੈ ਜਾਂ ਬਿਮਾਰ ਤੇ ਨਹੀਂ ਹੋ ਰਹੇ।
ਹੂੰ।
ਸਾਡਾ ਕੰਸਰਨ ਇੱਥੇ ਦੇ ਲੋਕਾਂ ਨੂੰ ਠੀਕ, ਪੰਜਾਬ ਦੇ ਲੋਕਾਂ ਨੂੰ ਠੀਕ ਤਰ੍ਹਾਂ ਨਾਲ ਰੀਹੈਬਿਲਿਟੇਟ ਕਰਨ ਨਾਲ ਹੈਗਾ।
ਹੂੰ।
ਕੇਂਦਰ ਸਰਕਾਰ ਆਪਣੀ ਫੁੱਲ ਸਪੋਰਟ, ਜਿਸ ਤਰ੍ਹਾਂ ਸਵੈਮ ਮੋਦੀ ਜੀ ਆ ਕੇ ਗਏ, ਸਾਡੇ ਵੀ ਘੱਟ ਤੋਂ ਘੱਟ ਪੰਜਾਹ ਤੋਂ ਜ਼ਿਆਦਾ ਵਿਜ਼ਿਟਸ ਸਾਡੇ ਸੈਂਟਰਲ ਗਵਰਨਮੈਂਟ ਦੇ ਮਿਨਿਸਟਰਸ ਦੀ ਹੈਗੀ ਹੈ। ਮੈਂ ਸਵੈਮ ਦੂਸਰੀ ਵਾਰ ਆਇਆ ਇੱਥੇ ਅਸੈਸ ਕਰਨ ਲਈ ਤੇ ਸਾਡਾ ਕੰਸਰਨ ਇੱਥੇ ਦੇ ਲੋਕਾਂ ਨੂੰ ਸਹੀ ਤਰ੍ਹਾਂ ਨਾਲ ਉਹਨਾਂ ਦਾ ਮੁਆਵਜ਼ਾ ਮਿਲ ਜਾਏ ਔਰ ਕੇਂਦਰ ਸਰਕਾਰ ਨੂੰ ਹੋਰ ਅਸੈਸਮੈਂਟ ਹੋ ਜਾਏ ਕਿ ਅਗਰ ਹੋਰ ਜ਼ਿਆਦਾ ਅਮਾਉਂਟ ਦੀ ਜ਼ਰੂਰਤ ਹੈ ਸਟੇਟ ਗਵਰਨਮੈਂਟ ਨੂੰ ਤੇ ਉਹ ਵੀ ਉਹਨਾਂ ਨੂੰ ਮਿਲ ਸਕੇ। ਹੁਣ ਪੀਡਬਲਯੂਡੀ ਜਾਂ ਹੈਲਥ ਡਿਪਾਰਟਮੈਂਟ, ਉਹਨਾਂ ਨੂੰ, ਡਿਸਟ੍ਰਿਕਟਸ ਨੂੰ ਸਟੇਟ ਦੇ ਸੈਂਟਰਲ ਆਫਿਸ ਵੱਲੋਂ ਜੋ ਫੰਡਸ ਦੀ ਮੂਵਮੈਂਟ ਹੈ, ਉਹ ਥੋੜੀ ਸਪੀਡ ਅਪ ਹੋਣ ਦੀ ਲੋੜ ਹੈ।
ਜੀ।
ਹੁਣ ਐਕਚੁਅਲੀ ਫੰਡਸ ਚਾਹੀਦਾ ਹੈ ਡਿਸਟ੍ਰਿਕਟਸ ਨੂੰ, ਸਬ ਡਿਵੀਜ਼ਨਸ ਨੂੰ, ਤਾਂ ਕਿ ਲੋਕਾਂ ਤੱਕ ਕੰਪਨਸੇਸ਼ਨ ਵੀ ਪਹੁੰਚ ਸਕੇ ਔਰ ਲੋਕ ਲੋਕ ਰੀਹੈਬਿਲਿਟੇਟ ਹੋ ਸਕਣ। ਇਸ ਚੀਜ਼ ਦੀ ਲੋੜ ਹੈ। ਅਜੇ ਕੇਂਦਰ ਸਰਕਾਰ ਨੇ ਤੇ ਵੱਡਾ ਦਿਲ ਕਰਕੇ ਜ਼ਿਆਦਾ ਤੋਂ ਜ਼ਿਆਦਾ ਫੰਡ ਦੇਣ ਦੀ ਗੱਲ ਕੀਤੀ ਹੈ। ਹੋਰ ਵੀ ਕਿਹਾ ਹੈ ਕਿ ਐਕਚੁਅਲ ਅਸੈਸਮੈਂਟ ਤੋਂ ਬਾਅਦ ਜਿਹੜੀ ਲਗਾਤਾਰ ਚੱਲ ਰਹੀ ਹੈ, ਮੈਂ ਅੱਜ ਵੀ ਆਇਆ, ਮੈਂ ਵੀ ਕੁਝ ਇਸ ਡਿਸਟ੍ਰਿਕਟ ਦੀ ਐਕਚੁਅਲ ਅਸੈਸਮੈਂਟ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਕੁਝ ਆંકੜੇ ਇੱਥੇ ਦੇ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਦਿੱਤੇ, ਅਸੀਂ ਸੈਂਟਰ ਗਵਰਨਮੈਂਟ ਨੂੰ ਜ਼ਰੂਰ ਦਵਾਂਗੇ ਤਾਂ ਕਿ ਅਗਰ ਹੋਰ ਲੋੜ ਹੋਏਗੀ, ਕਿਉਂਕਿ ਅਜੇ ਤੱਕ ਜੋ ਪੈਸਾ ਸੈਂਟਰ ਗਵਰਨਮੈਂਟ ਵੱਲੋਂ ਆਇਆ ਹੈ ਉਹ ਜ਼ਮੀਨ ਤੇ ਖਰਚ ਹੋਣਾ ਸ਼ੁਰੂ ਨਹੀਂ ਹੋਇਆ, ਉਹਦਾ ਅਸੈਸਮੈਂਟ ਹੋਇਆ ਹੈ। ਹੁਣ ਖਰਚ ਹੋਣਾ ਸ਼ੁਰੂ ਹੋਏਗਾ ਤੇ ਹੋਰ ਲੋੜ ਹੋਏਗੀ ਤੇ ਸੈਂਟਰ ਗਵਰਨਮੈਂਟ ਹੋਰ ਦੇਏਗੀ।
ਇਹ ਇਹਨੂੰ ਟੋਕਨ ਮਨੀ ਵੀ ਕਿਹਾ ਗਿਆ ਸੀ ਸੋਲਾਂ ਸੌ ਕਰੋੜ ਨੂੰ। ਜੇ ਇਸ ਤੋਂ ਬਾਅਦ ਕੋਈ ਵੱਡੀ ਲੋੜ ਪਈ ਤੇ ਉਹਦੇ ਨਾਲ ਕਿਸੇ ਤਰੀਕੇ ਦਾ ਕੋਈ ਫਰਕ ਤਾਂ ਨਹੀਂ ਕੀਤਾ ਜਾਏਗਾ?
ਮੈਂ ਮੈਂ ਤੁਹਾਨੂੰ ਉਸ ਤੋਂ ਪਹਿਲੇ ਉਸ ਤੋਂ ਪਹਿਲੇ ਬਾਰਾਂ ਹਜ਼ਾਰ ਕਰੋੜ ਰੁਪਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਆਉਣ ਤੋਂ ਪਹਿਲੇ ਹੀ ਉਹਨਾਂ ਨੇ ਰਿਲੀਜ਼ ਕੀਤੇ ਸੀ। ਬਾਰਾਂ ਹਜ਼ਾਰ ਕਰੋੜ ਰੁਪਏ ਕੀਤੇ ਸੀ। ਸੋਲਾਂ ਸੌ ਕਰੋੜ ਤੇ ਉਹ ਆਦਮੀ ਪ੍ਰਧਾਨ ਮੰਤਰੀ ਜੀ ਆਪ ਆਏ ਹੈ ਤੇ ਉਹਨਾਂ ਨੂੰ ਲੱਗਿਆ ਕਿ ਹੋਰ ਦੇਣਾ ਚਾਹੀਦਾ, ਉਹਨਾਂ ਨੇ ਹੋਰ ਦਿੱਤਾ ਹੈ। The ਸੋਲਾਂ ਸੌ crore is apart from the twelve thousand crore given earlier. ਔਰ ਉਸ ਤੋਂ ਬਾਅਦ ਵੀ ਪ੍ਰਧਾਨ ਮੰਤਰੀ ਜੀ ਨੇ ਕਿਹਾ ਹੋਰ ਲੋੜ ਹੋਏਗੀ ਤੇ ਹੋਰ ਦਵਾਂਗੇ।
ਸਰ, ਪੰਜਾਬ ਦੀ ਪੂਰੀ ਰਾਜਨੀਤੀ ਸਿਰਫ ਇਸੇ ਗੱਲ ਤੇ ਇਸ ਵੇਲੇ ਬਵਾਲ ਮਚਿਆ ਹੋਇਆ, ਲੋਕਾਂ ਦੇ ਵਿੱਚ ਪੈਨਿਕ ਵੀ ਹੈ ਕਿ ਉਹ ਜਿਹੜਾ ਬਾਰਾਂ ਹਜ਼ਾਰ ਕਰੋੜ ਦਾ ਮਸਲਾ ਬਣਿਆ ਹੋਇਆ, ਪੰਜਾਬ ਸਰਕਾਰ ਉਹਦੇ ਤੋਂ ਮੁਨਕਰ ਹੋ ਰਹੀ ਹੈ, ਸੈਂਟਰ ਗਵਰਨਮੈਂਟ।
ਇਸ ਵੇਲੇ ਜਿਹੜੀ ਇਸ ਵੇਲੇ ਜਿਹੜੀ ਆਵਸ਼ਕਤਾ ਹੈ, ਜ਼ਰੂਰਤ ਹੈ, ਉਹ ਸਟੇਟ ਗਵਰਨਮੈਂਟ ਨੂੰ ਆਪਣੇ ਸਟੇਟ ਗਵਰਨਮੈਂਟ ਦੇ ਜਿਹੜੇ ਆਫੀਸਰਸ ਹੈ, ਵਰਕਰਸ ਹੈ, ਉਹਨਾਂ ਨੂੰ ਇੱਕ ਇੱਕ ਪਿੰਡ ਵਾਲਿਆਂ ਤੱਕ ਪਹੁੰਚਣ ਦੀ ਲੋੜ ਹੈ ਤਾਂ ਕਿ ਉਹਨਾਂ ਦਾ ਅਸੈਸਮੈਂਟ ਠੀਕ ਟਾਈਮ ਤੇ ਹੋ ਜਾਏ ਔਰ ਉਹ ਜਿਹੜਾ ਪੈਸਾ ਸਟੇਟ ਗਵਰਨਮੈਂਟ ਕੋਲ ਇਸ ਵੇਲੇ ਹੈਗਾ ਹੈ Flood ਰਿਲੀਫ ਵਾਸਤੇ, ਉਹ ਬੰਦਿਆਂ ਤੱਕ, ਪੰਜਾਬ ਦੇ ਵਾਸੀਆਂ ਤੱਕ ਪਹੁੰਚ ਜਾਏ।
ਜੀ ਜੀ,
ਇਹਦੀ ਲੋੜ ਜ਼ਿਆਦਾ ਹੈ, ਰਾਜਨੀਤੀ ਦੀ ਲੋੜ ਨਹੀਂ ਹੈ। ਜੋ ਰਾਜਨੀਤੀ ਅਗਰ ਸਟੇਟ ਗਵਰਨਮੈਂਟ ਵੀ ਕਰ ਰਹੀ ਹੈ ਤੇ ਮੈਨੂੰ ਚਾਹੀ ਮੈਂ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ, ਰਾਜਨੀਤੀ ਦੀ ਬਜਾਏ ਕਰਮ ਕਰ ਲੈਣ ਤੇ ਉਹ ਠੀਕ ਰਹੇਗਾ।
Thank you.